ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਮਾਛੀਵਾੜਾ ਸਾਹਿਬ। ਉੱਚ ਦਾ ਪੀਰ ਬਣ ਕੇ ਦਸ਼ਮੇਸ਼ ਪਿਤਾ ਜੀ ਇਸ ਸਥਾਨ ਤੇ ਪਹੁੰਚੇ, ਜਿਸ ਦਾ ਅੱਜ ਕੱਲ੍ਹ ਨਾਮ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਹੈ। ਇਹ ਗੁਰਦੁਆਰਾ ਸਾਹਿਬ ਮਾਛੀਵਾੜਾ ਸ਼ਹਿਰ ਤੋਂ 1.5 ਕਿਲੋਮੀਟਰ ਦੂਰ ਖੇਤਾਂ ਵਿੱਚ ਰਮਣੀਕ ਸਥਾਨ ਹੈ, ਜਿੱਥੇ ਦਰੱਖਤਾਂ ਤੇ ਪੰਛੀਆਂ ਦਾ ਸੁਮੇਲ ਵਾਤਾਵਰਨ ਨੂੰ ਸੋਹਣਾ ਬਣਾਉਂਦਾ ਹੈ। ਇਤਿਹਾਸ ਅਨੁਸਾਰ ਇਸ ਜਗ੍ਹਾ ਤੇ ਦਿਲਾਵਰ ਖਾਨ ਨੇ ਉੱਚ ਦਾ ਪੀਰ ਬਣ ਕੇ ਆ ਰਹੇ ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਰੋਕ ਲਿਆ। ਤਾਂ ਦਿਲਾਵਰ ਖਾਨ ਨੇ ਪੁੱਛਿਆ ਕਿ ਇਹ ਕੌਣ ਹਨ? ਤਾਂ ਨਬੀ ਖਾਂ ਬੋਲਿਆ ਕਿ ਇਹ ਸਾਡੇ ਉੱਚ ਦੇ ਪੀਰ ਹਨ, ਪਵਿੱਤਰ ਸਥਾਨਾਂ ਦੀ ਜ਼ਿਆਰਤ ਕਰ ਰਹੇ ਹਨ। ਦਿਲਾਵਰ ਖਾਨ ਨੇ ਕਿਹਾ ਕਿ ਸ਼ਨਾਖਤ ਕਰਵਾਏ ਬਗੈਰ ਅੱਗੇ ਨਹੀਂ ਜਾ ਸਕਦੇ। ਇਹ ਪੀਰ ਜੀ ਸਾਡੇ ਨਾਲ ਖਾਣਾ ਖਾਣਗੇ। ਭਾਈ ਨਬੀ ਖਾਨ ਨੇ ਕਿਹਾ ਕਿ ਪੀਰ ਜੀ ਤਾਂ ਰੋਜ਼ੇ ਤੇ ਹਨ, ਅਸੀਂ ਸਾਰੇ ਖਾਣੇ ਵਿੱਚ ਸ਼ਰੀਕ ਹੋਵਾਂਗੇ। ਇਸ ਸਮੇਂ ਭਾਈ ਦਇਆ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਤੁਸੀਂ ਤਾਂ ਰੋਜ਼ੇ ਬਹਾਨੇ ਇਸ ਖਾਣੇ ਤੋਂ ਟਲ ਗਏ, ਪਰ ਸਾਡਾ ਕੀ ਬਣੇਗਾ? ਤਾਂ ਦਸ਼ਮੇਸ਼ ਪਿਤਾ ਜੀ ਨੇ ਆਪਣੇ ਕਮਰ ਕੱਸੇ ਚੋਂ ਛੋਟੀ ਜਿਹੀ ਕਿਰਪਾਨ ਕੱਢੀ ਤੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਇਸ ਕਿਰਪਾਨ ਨੂੰ ਖਾਣਾ ਖਾਣ ਵੇਲੇ ਫੇਰ ਦੇਣਾ ਤੇ ਖਾਣਾ ਦੇਗ ਬਣ ਜਾਵੇਗਾ। ਗੁਰੂ ਸਾਹਿਬ ਦੀ ਸ਼ਨਾਖਤ ਕਰਨ ਲਈ ਦਿਲਾਵਰ ਖਾਨ ਵੱਲੋਂ ਨੂਰਪੁਰ ਪਿੰਡ ਤੋਂ ਕਾਜ਼ੀ ਨੂਰ ਮੁਹੰਮਦ ਨੂੰ ਬੁਲਾਇਆ ਗਿਆ। ਤਾਂ ਕਾਜ਼ੀ ਨੂਰ ਮੁਹੰਮਦ ਨੇ ਆ ਕੇ ਦਿਲਾਵਰ ਖਾਨ ਨੂੰ ਕਿਹਾ ਕਿ ਸ਼ੁਕਰ ਹੈ ਕਿ ਉੱਚ ਦੇ ਪੀਰ ਨੇ ਪਲੰਘ ਰੋਕਣ ਤੇ ਬਦਦੁਆ ਨਹੀਂ ਦਿੱਤੀ, ਇਹ ਪੀਰਾਂ ਦੇ ਪੀਰ ਹਨ। ਦਿਲਾਵਰ ਖਾਨ ਨੇ ਦਸ਼ਮੇਸ਼ ਪਿਤਾ ਜੀ ਨੂੰ ਸਿਜਦਾ ਕੀਤਾ ਤੇ ਮੁਆਫੀ ਮੰਗੀ ਅਤੇ ਕਿਹਾ ਕਿ ਤੁਸੀਂ ਜਾ ਸਕਦੇ ਹੋ। ਇਸ ਮੌਕੇ ਗੁਰੂ ਸਾਹਿਬ ਨੇ ਕਿਹਾ ਕਿ ਦਿਲਾਵਰ ਖਾਂ, ਤੂੰ 500 ਮੋਹਰਾਂ ਦੀ ਸੁੱਖਣਾ ਸੁੱਖੀ ਸੀ। ਤਾਂ ਉਸ ਦਿਲਾਵਰ ਖਾਨ ਨੂੰ ਪੱਕਾ ਯਕੀਨ ਹੋ ਗਿਆ ਤੇ ਉਸ ਨੇ 500 ਮੋਹਰਾਂ ਰੱਖ ਕੇ ਖਿਮਾ ਮੰਗੀ। ਕਿਰਪਾਨ ਭੇਟ ਕਰਨ ਦਾ ਪਵਿੱਤਰ ਕਾਰਜ ਇਸ ਸਥਾਨ ਤੋਂ ਸ਼ੁਰੂ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।